ਗੁੱਡ ਈਵਨਿੰਗ ਜੀ, ਸ਼ਾਮ ਦਾ ਟਾਈਮ ਹੈ ਤੇ ਸਾਡੇ ਬਣ ਰਹੇ ਅੱਜ ਵੈਜੀਟੇਬਲ ਰਾਈਸ। ਤੇ ਇਹਦੇ 'ਚ Navu ਨੇ ਪਾਤੇ ਜੀ ਪਿਆਜ਼, ਟਮਾਟਰ, ਲਸਣ, ਹਰੀ ਮਿਰਚ, ਸਾਰੀ ਚਾਰ ਚੀਜ਼ਾਂ ਨੂੰ ਮਿਕਸ ਕਰਕੇ ਭੁੰਨ ਰਹੀ ਹੈ ਪਹਿਲਾਂ। ਵਧੀਆ ਰਾਈਸ, ਹਰੇਕ ਬੰਦੇ ਦਾ ਨਾ ਅਲੱਗ-ਅਲੱਗ ਟੇਸਟ ਹੁੰਦਾ ਹੈ। ਮਤਲਬ ਕਿ ਮੇਰਾ ਬਣਾਉਣ ਦਾ ਤਰੀਕਾ ਤੇ ਮੇਰਾ ਟੇਸਟ ਅਲੱਗ ਹੈ ਤੇ Navu ਦੇ ਬਣਾਉਣ ਦਾ ਤਰੀਕਾ ਤੇ Navu ਦਾ ਵੀ ਟੇਸਟ ਵੀ ਅਲੱਗ ਹੈ। ਮਤਲਬ Navu ਦੇ ਹੱਥ ਦਾ ਟੇਸਟ ਜ਼ਿਆਦਾ ਵਧੀਆ ਹੈ। ਹੁਣ ਪਾਈ Navu ਇਹਦੇ ਲਈ ਕਲਰ ਲਈ ਮਿਰਚ। ਬਾਕੀ ਹਰੀਆਂ ਮਿਰਚਾਂ ਪਹਿਲਾਂ ਹੀ ਪਾ ਲਈਆਂ ਸੀਗੀਆਂ, ਇਹ ਸਿਰਫ ਕਲਰ ਲਈ ਯੂਜ਼ ਕਰਦੇ ਸੀ। ਥੋੜ੍ਹੀ ਜਿਹੀ ਦੇਗੀ ਮਿਰਚ ਤੇ ਹੁਣ ਇਹਨੂੰ ਭੁੰਨੂਗੀ ਚੰਗੀ ਤਰ੍ਹਾਂ। ਤੇ ਅੱਜ ਮੇਰੀ ਹੈਗੀ ਡਿਨਰ ਤੋਂ ਛੁੱਟੀ, ਕਿਉਂਕਿ Navu ਬਣਾ ਰਹੀ ਹੈ ਅੱਜ ਰਾਈਸ। ਅੱਜ ਮੈਂ ਸਿਰ ਨੂੰ ਮਹਿੰਦੀ ਵੀ ਲਾਈ ਸੀਗੀ, ਪਰ ਮਹਿੰਦੀ ਨਾਲ ਨਾ ਜਿਹੜਾ ਕਲਰ ਹੈ ਵਾਲਾਂ ਦਾ ਔਰੇਂਜ ਜਿਹਾ ਹੋ ਜਾਂਦਾ, ਮੈਨੂੰ ਘੱਟ ਪਸੰਦ ਹੈ। ਪਰ ਫਿਰ ਵੀ ਮੈਂ ਚਲੋ ਕੈਮੀਕਲ ਯੂਜ਼ ਕਰਨੇ ਨਾਲੋਂ ਚੰਗਾ ਮਹਿੰਦੀ ਲਾ ਲਵਾਂ, ਇਸ ਲਈ ਮੈਂ ਅੱਜ ਮਹਿੰਦੀ ਵੀ ਲਾਈ ਸੀਗੀ ਦਿਨ 'ਚ। ਲਾ ਤਕਰੀਬਨ ਭੁੱਜ ਗਿਆ ਤੇ ਹੁਣ ਇਹਦੇ ਵਿੱਚ ਕਰੂਗੀ Navu ਐਡ ਚਾਵਲ। ਚਾਵਲ ਸਾਡੇ ਸਾਫ਼ ਸੁਥਰੇ ਆ ਜੀ, ਵਧੀਆ, ਇਸ ਕਰਕੇ ਇਹਨੂੰ ਡਾਇਰੈਕਟ ਸਾਰੀ। ਵੈਸੇ ਤਾਂ ਭਿਓ ਕੇ ਰੱਖਣੇ ਚਾਹੀਦੇ ਆ, ਪਰ ਹੁਣ ਅਸੀਂ ਭਿਓ ਨਹੀਂ ਰਹੇ, ਸਿੱਧੇ ਡਾਇਰੈਕਟ ਪਾਤੇ Navu ਨੇ। ਤੇ ਇਹਨਾਂ ਨੂੰ ਚੁੱਕ ਚੱਕ ਲਿਆ ਸੀਗਾ, ਸਾਫ਼ ਸੁਥਰੇ ਕਰ ਲਿਆ ਸੀਗਾ ਪਹਿਲੇ। ਹੁਣ ਇਹਨੂੰ ਮਿਕਸ ਕਰੂੰਗੀ ਚਾਵਲਾਂ ਨੂੰ। ਤੋਂ ਬਾਅਦ Navu ਇਹਦੇ ਵਿੱਚ ਕਰੂੰਗੀ ਜੀ ਚਾਵਲਾਂ ਦੇ ਅਕੋਰਡਿੰਗ ਪਾਣੀ ਐਡ, ਤੇ ਫਿਰ ਕੁੱਕਰ ਕਰ ਦੂੰਗੇ ਬੰਦ। ਇੱਕ ਸੀਟੀ ਲਾਉਂਗੀ ਤੇ ਉਸ ਤੋਂ ਬਾਅਦ ਜਦ ਬਣ ਜੂਗੇ ਫਿਰ ਦਿਖਾਉਂਦੇ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਇਹ ਜੀ ਚਾਵਲ। Navu ਨਾ ਹਲਦੀ ਨਹੀਂ ਪਾਉਂਦੀ, ਪਰ ਉਹਨੂੰ ਮਤਲਬ ਕਿ ਲਾਲ ਮਿਰਚ ਤਾਂ ਪਾਉਂਦੀ ਆ ਕਲਰ ਲਈ, ਪਰ ਹਲਦੀ ਨਹੀਂ ਪਾਉਂਦੀ। ਬਹੁਤ ਵਧੀਆ ਲੁੱਕ ਲੱਗਦੀ ਹੈ ਜੀ। ਚਲੋ ਜੀ, ਹੁਣ ਕਰਦੇ ਹਾਂ ਡਿਨਰ। ਮੇਰੇ ਜਿੰਮੀ ਲੱਗਦੀ ਠੰਡ ਤੇ ਪਿਆ ਹੈ ਕੰਬਲ 'ਚ ਲਿਪਟ ਕੇ ਮੇਰੇ ਕੋਲ। ਦਿਨ ਹੈਗਾ ਜੀ ਮੰਗਲਵਾਰ ਦਾ ਤੇ ਕੱਲ੍ਹ ਸਾਡੇ ਮੰਡੇ ਨੂੰ ਉਰੇ ਕਾਫੀ ਬਾਰਿਸ਼, ਕਾਫੀ ਨਹੀਂ, ਥੋੜ੍ਹੀ ਜਿਹੀ ਬਾਰਿਸ਼ ਹੋ ਗਈ ਸੀਗੀ, ਜ਼ਿਆਦਾ ਨਹੀਂ ਹੋਈ, ਮਤਲਬ ਕਿ ਹਲਕੀ ਜਿਹੀ ਜਿੱਦਾਂ ਮਿੱਟੀ ਜਿਹੀ ਦਬ ਗਈ, ਇੱਦਾਂ ਕਹਿ ਸਕਦੇ ਆ। ਪਰ ਅੱਜ ਧੁੱਪ ਨਿਕਲਣ ਵਾਲੀ ਲੱਗ ਰਹੀ ਹੈ, ਸ਼ਾਇਦ ਧੁੱਪ ਨਿਕਲ ਜਾਵੇ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.